ਇਸ ਦੁਨੀਆ 'ਚ ਕਈ ਅਜਿਹੇ ਬੇਸਹਾਰਾ ਲੋਕ ਨੇ ਜਿਨ੍ਹਾਂ ਦਾ ਕੋਈ ਸਹਾਰਾ ਨਾ ਹੋਣ ਕਰਕੇ ਉਹ ਆਪਣਾ ਜੀਵਨ ਸੜਕਾਂ ਤੇ ਬਤੀਤ ਕਰ ਰਹੇ ਨੇ। ਕਈ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਚੁੱਕੇ ਨੇ ਤੇ ਕਈਆਂ ਲੋਕਾਂ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੈ। ਉੱਥੇ ਇਹਨਾਂ ਲੋਕਾਂ ਦਾ ਸਹਾਰਾ ਬਣੇ ਨੇ ਇਸ ਸੰਸਥਾ ਦੇ ਨੌਜਵਾਨ, ਜਿਨ੍ਹਾਂ ਨੇ ਕਿ ਆਪਣੇ ਹੱਥਾਂ ਨਾਲ ਇਹ ਖਾਣਾ ਖਵਾਉਂਦੇ ਨੇ ਤੇ ਨਹਾਉਂਦੇ ਧੋਂਦੇ ਨੇ। ਜਿਹੜੇ ਲੋਕ ਕਿਸੇ ਦਾ ਸਹਾਰਾ ਨਾ ਮਿਲਣ ਕਰਕੇ ਆਪਣੀਆਂ ਜਵਾਨਾਂ ਜਾਨਾਂ ਗਵਾ ਬੈਠਦੇ ਨੇ, ਇਹਨਾਂ ਬੇਸਹਾਰਾ ਲੋਕਾਂ ਦਾ ਸਹਾਰਾ ਬਣ ਰਹੀ ਹੈ ਗੁਰਦਾਸਪੁਰ ਦੇ ਦੀਨਾਨਗਰ ਦੀ ਸਰਬੱਤ ਦਾ ਭਲਾ ਸੇਵਾ ਸੰਸਥਾ, ਜਿੱਥੋਂ ਦੇ ਨੌਜਵਾਨਾਂ ਨੇ ਸੇਵਾ ਭਾਵਨਾ ਨਾਲ ਬੇਸਹਾਰਾ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਉਹਨਾਂ ਦੇ ਲਈ ਇੱਕ ਆਸ਼ਰਮ ਵੀ ਬਣਾਇਆ, ਜਿਸ 'ਚ ਇਸ ਵੇਲੇ ਸੱਠ ਤੋਂ ਵੱਧ ਬੇਸਹਾਰਾ ਨੌਜਵਾਨ ਤੇ ਬਜ਼ੁਰਗ ਅਤੇ ਮਹਿਲਾਵਾਂ ਰਹਿ ਰਹੇ ਨੇ, ਜਿਨ੍ਹਾਂ ਦੀ ਸੇਵਾ ਇਹਨਾਂ ਨੌਜਵਾਨਾਂ ਵੱਲੋਂ ਕੀਤੀ ਜਾਂਦੀ ਹੈ ਤੇ ਇੱਥੇ ਮੌਜੂਦ ਹਰ ਇੱਕ ਬੇਸਹਾਰਾ ਬਜ਼ੁਰਗ ਅਤੇ ਨੌਜਵਾਨ ਦੀ ਇੱਕ ਆਪਣੀ ਵੱਖਰੀ ਕਹਾਣੀ ਹੈ।
ਭਾਜੀ, ਨਾਮ ਮੇਰਾ ਗੁਲਸ਼ਨ ਆ, ਘਰ ਮੇਰਾ ਪਠਾਨਕੋਟ, ਪਿਛਲਾ ਮੁਹੱਲਾ ਡਲਹੌਜ਼ੀ ਰੋਡ। ਤੇ ਆਪਣੇ ਪਹਿਲੇ ਮੈਂ ਗਲੀਆਂ 'ਚ ਘੁੰਮਦਾ ਸੀ ਪਾਗਲ ਲੇਖਾਂ, ਤੇ ਭਾਜੀ ਹੋਣਾਂ ਨੇ ਮੈਨੂੰ ਲਿਆਂਦਾ, ਸਰਦਾਰ ਭਾਜੀ ਨੇ, ਵਿੱਕੇ ਭਾਜੀ ਨੇ, ਤੇ ਗੱਡੀ ਬਿਠਾ ਕੇ ਲਿਆਂਦਾ। ਤੇ ਇੱਥੇ ਆ ਕੇ ਮੈਂ ਰੋਟੀ ਪਾਣੀ ਖਾਣ ਨਾਲ ਮੈਂ ਤਾਂ ਸਿਹਤ ਬਣੀ ਆ, ਠੀਕ ਹੋਇਆ ਅੱਗੇ ਨਾਲੋਂ, ਕਾਫੀ ਫਰਕ ਪਿਆ ਮੈਨੂੰ। ਤੇ ਪੰਜ ਛੇ ਮਹੀਨੇ ਹੋ ਗਏ ਮੈਨੂੰ ਇੱਥੇ, ਤੇ ਬਸ ਵਧੀਆ ਮੈਂ ਇੱਥੇ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਾਬੀ ਆ ਜੀ। ਮੈਂ ਸਰਬੱਤ ਦਾ ਭਲਾ ਸੁਸਾਇਟੀ ਦੀਨਾਨਗਰ ਦਾ ਸੇਵਾਦਾਰ ਹਾਂ ਜੀ, ਬਚਿੱਤਰ ਭਾਈ ਦੇ ਆਸ਼ਰਮ ਤੇ ਜੀ। ਇੱਥੇ ਜੀ ਰੱਬੀ ਰੂਹਾਂ ਰਹਿ ਰਹੀਆਂ ਜੀ, ਆਪਾਂ ਉਹਨਾਂ ਦੀ ਦੇਖਭਾਲ ਕਰੀਦਾ ਜੀ, ਲੰਗਰ ਵਗੈਰਾ, ਨਵਾਉਣਾ ਧਵਾਉਣਾ, ਕੱਪੜਾ ਲੀੜਾ ਪਵਾਈਦਾ ਜੀ, ਲੈਟਰਿਨ ਵਗੈਰਾ ਉਹਨਾਂ ਨੂੰ ਕਰਵਾਈ ਦੀ ਆ ਜੀ। ਮਤਲਬ ਵੀ ਜੇ ਅਸ ਇੱਦਾਂ ਦੀਆਂ ਰੂਹਾਂ ਵੀ ਆਪਣਾ ਆਪ ਕੁਛ ਨਹੀਂ ਕਰ ਸਕਦੀਆਂ ਜੀ, ਇਹਨਾਂ ਨੂੰ ਸੰਭਾਲੀਦਾ ਜੀ। ਜਿਹੜਾ ਜੀ ਹੁਣ ਤੱਕ ਜੀ ਕਾਫੀ ਲੋਕ ਘਰ ਪਹੁੰਚਾ ਤੇ ਆ ਜੀ, ਕੋਈ ਵੀਹ ਤੋਂ ਬਾਈ ਦੇ ਕਰੀਬ ਆਪਾਂ ਤੇ ਸੰਸਕਾਰ ਵੀ ਕਰ ਚੁੱਕੇ ਆ ਜੀ ਇੱਥੇ। ਜਿਨ੍ਹਾਂ ਦਾ ਪਰਿਵਾਰ ਨਹੀਂ ਮਿਲਿਆ ਤੇ ਜਿੰਨੇ ਸਾਹ ਸੀ ਉਹ ਭੋਗ ਗਏ, ਉਹਨਾਂ ਦਾ ਆਪਾਂ ਸੰਸਕਾਰ ਕਰਤਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਚਿੱਤਰ ਸਿੰਘ ਹੈ ਜੀ। ਆਪਾਂ ਦੀਨਾਨਗਰ ਵਿੱਚ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਜਿਹੜੀ ਚਲਾ ਰਹੇ ਆ ਪਿਛਲੇ ਤਿੰਨ ਚਾਰ ਸਾਲ ਤੋਂ। ਇਹਦੇ ਵਿੱਚ ਉਹ ਲੋਕ ਨੇ ਜਿਹੜੇ ਸੜਕਾਂ ਤੇ ਲਵਾਰਸ ਹਾਲਾਤਾਂ ਦੇ ਵਿੱਚ ਤੁਰੇ ਰਹਿੰਦੇ ਸੀ, ਜਿਨ੍ਹਾਂ ਦੇ ਕੀੜੇ ਪਏ ਹੁੰਦੇ ਸੀ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਜਿਨ੍ਹਾਂ ਦੇ ਲਾਗੇ ਜਾਣ ਤੱਕ ਲੋਕ ਡਰਦੇ ਸੀ। ਇੱਥੇ ਉਹ ਲੋਕਾਂ ਨੂੰ ਲਿਆ ਕੇ ਰੱਖਿਆ ਗਿਆ ਜੀ ਤੇ ਦੀਨਾਨਗਰ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਤੇ ਸਾਰੀ ਟੀਮ ਇਹਨਾਂ ਦੀ ਦੇਖਭਾਲ ਕਰ ਰਹੀ ਹੈ ਜੀ, ਸੇਵਾ ਕਰ ਰਹੀ ਹੈ। ਤੁਹਾਨੂੰ ਵੀ ਜੇ ਕੋਈ ਇੱਦਾਂ ਦਾ ਮਿਲੇ ਲਵਾਰਸ ਹਾਲਾਤਾਂ ਦੇ ਵਿੱਚ ਘੁੰਮਦਾ, ਉਹਨੂੰ ਸਾਡੇ ਸੇਵਾ ਘਰ ਵਿੱਚ ਜ਼ਰੂਰ ਛੱਡ ਕੇ ਜਾਓ, ਨਹੀਂ ਤੇ ਸਾਨੂੰ ਕਾਲ ਕਰੋ ਜੀ, ਆਪਾਂ ਜ਼ਰੂਰ ਰੈਸਕਿਊ ਕਰਕੇ ਉਹਨੂੰ ਲੈ ਕੇ ਜਾਵਾਂਗੇ।
ਹੁਣ ਤੱਕ ਕਿੰਨੇ ਲੋਕਾਂ ਦੀ ਸੇਵਾ ਕਰ ਚੁੱਕੇ ਤੇ ਹੁਣ ਕਿੰਨੇ ਨਹੀਂ ਕਰ ਰਹੇ?
ਹੁਣ ਤੱਕ ਸਰ ਆਪਾਂ ਬਵੰਜਾ ਦੇ ਕਰੀਬ ਸੇਵਾ ਘਰ ਵਿੱਚ ਜਿਹੜੀਆਂ ਰੂਹਾਂ ਰਹਿ ਰਹੀਆਂ ਨੇ ਤੇ ਛਿਆਹਠ ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਹਾਂ, ਜਿਹਨਾਂ ਨੂੰ ਠੀਕ ਕਰਕੇ ਉਹਨਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ ਤੇ ਵੀਹ ਬਾਈ ਦੇ ਕਰੀਬ ਸੰਸਕਾਰ ਕਰ ਚੁੱਕੇ ਹਾਂ ਜੀ।
ਕਿੱਦਾਂ ਦੀ ਸੇਵਾ ਕਰਦੇ ਹੋ, ਕੀ ਕਰਦੇ ਹੋ?
ਸੇਵਾ ਦੇ ਵਿੱਚ ਇਹਨਾਂ ਨੂੰ ਸਰ ਕੱਪੜੇ ਕੱਪੜੇ ਪਾਣੇ, ਨਹਾਉਣਾ ਧੁਆਣਾ, ਟੋਇਲਟ ਸਾਫ਼ ਕਰਨੀ, ਇਹਨਾਂ ਨੂੰ ਰੋਟੀ ਤੱਕ ਖਵਾਉਣੀ, ਇਹਨਾਂ ਦਾ ਟ੍ਰੀਟਮੈਂਟ ਕਰਵਾਉਣਾ, ਇਹ ਸਾਰੀ ਸੇਵਾ ਸੰਗਤ ਦੇ ਰੂਪ ਵਿੱਚ ਚੱਲ ਰਹੀ ਹੈ ਜੀ।
ਕਿਵੇਂ ਖਰਚਾ ਚੱਲਦਾ ਇਹਨਾਂ ਭਾਈ, ਕਿੰਨਾ ਖਰਚਾ ਹੁੰਦਾ?
ਇਹ ਧੰਨ ਗੁਰੂ ਰਾਮਦਾਸ ਆਪ ਹੀ ਚਲਾ ਰਹੇ ਨੇ ਜੀ, ਆਪ ਹੀ ਸੰਗਤ ਦੇ ਰੂਪ ਵਿੱਚ ਆ ਕੇ ਸਾਰਾ। ਇੱਥੇ ਆਪਾਂ ਛੋਟੀ ਜਿਹੀ ਕੁਟੀਆ ਪਾਈ ਸੀ, ਤੇ ਕੁਟੀਆ ਤੋਂ ਅੱਜ ਤਿੰਨ ਮੰਜ਼ਲੀ ਬਿਲਡਿੰਗ ਬਣ ਗਈ ਦੀ ਹੈ। ਜਿਹੜੀਆਂ ਰੱਬੀ ਰੂਹਾਂ, ਜਿਹੜੇ ਬਾਹਰ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਲੋਕਲ ਵੀਰ ਜਿਹੜੇ ਸਾਡਾ ਸਾਥ ਦਿੰਦੇ ਨੇ, ਉਹੀ ਇਹ ਮਤਲਬ ਕਿ ਇਹਨਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਕਰਦੇ ਨੇ।
ਜਿਹੜੇ ਇਦਾਂ ਲੋਕ ਆ, ਤੁਹਾਨੂੰ ਕਿੱਦਾਂ ਪਤਾ ਲੱਗਦਾ?
ਇਦਾਂ ਦੇ ਜਦੋਂ ਕੋਈ ਨਾ ਕੋਈ ਸਾਨੂੰ ਕਾਲ ਕਰ ਦਿੰਦਾ, ਉਹ ਰੱਬ ਦਾ ਪਿਆਰਾ ਜਿਹੜਾ ਇਸ ਦੁੱਖ ਨੂੰ ਸਮਝਦਾ, ਉਹ ਸਾਨੂੰ ਕਾਲ ਕਰ ਦਿੰਦਾ ਸਾਡਾ ਕੰਟੈਕਟ ਨੰਬਰ ਲੈ ਕੇ, ਫਿਰ ਆਪਾਂ ਉਹਨਾਂ ਨੂੰ ਰੈਸਕਿਊ ਕਰਕੇ ਸੇਵਾ ਘਰ ਵਿੱਚ ਲੈ ਕੇ ਆਈਏ।
ਇਦਾਂ ਦੇ ਲੋਕਾਂ ਦੀ ਸੇਵਾ ਕਰਕੇ ਮਨ ਨੂੰ ਕਿੱਦਾਂ ਲੱਗਦਾ?
ਬੜੀ ਸੰਤੁਸ਼ਟੀ ਮਿਲਦੀ ਹੈ ਜੀ। ਮੈਂ ਵੀ ਚਾਹੁੰਦਾ, ਤੁਹਾਡੇ ਅੱਗੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਤੁਸੀਂ ਸੇਵਾ ਨਹੀਂ ਕਰ ਸਕਦੇ, ਤੁਸੀਂ ਇਹਨਾਂ ਨੂੰ ਬਸ ਇਦਾਂ ਦੀ ਥਾਂ ਤੇ ਪਹੁੰਚਾ ਦਿਓ ਜਿੱਥੇ ਉਹਨਾਂ ਦਾ ਦੇਖਭਾਲ, ਕੇਅਰ ਚੰਗੀ ਹੋ ਸਕੇ ਜੀ।